ਹਾਂਜੀ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਪਹੁੰਚਾਂਗੇ ਸ਼ਹਿਰ ਗੋਨਿਆਣਾ ਮੰਡੀ, ਅਰਸ਼ ਕਾਰ ਬਾਜ਼ਾਰ ਤੇ। ਲੈ ਵੀ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਲੈ ਕੇ ਆਏ ਆਪਾਂ। ਬਰੀਜਾ ਦੋ ਹਜ਼ਾਰ ਸੋਲਾਂ ਮਾਡਲ ਹੈ ਤੇ ਫਸਟ ਓਨਰ ਦੀ ਗੱਡੀ ਹੈ ਬਾਈ। ਫਸਟ ਓਨਰ ਦੀ ਗੱਡੀ ਬਹੁਤ ਘੱਟ ਮਿਲਦੀ ਹੈ। ਪੰਜਾਬ ਦੀ ਐਨਓਸੀ ਤੁਹਾਨੂੰ ਮਿਲ ਜੂਗੀ। ਲੈ ਵੀ ਟਾਇਰਾਂ ਤੇ ਲਾਇਆ ਤੇ ਮਰਾ ਦੇ ਕਰਾਂ ਨਿਗਾਹ ਕਰ ਵੀਰੇ। ਜਿਹੜੀ ਟਾਇਰਾਂ ਦੀ ਹਾਲਤ ਹੈਗੀ, ਉਹ ਹੈਗੀ ਆ ਬਾਈ ਅੱਸੀ ਤੋਂ ਪਚਾਸੀ ਪੈਸੇ।
ਚੰਗੇ ਆ।
ਪੂਰੇ ਚੰਗੇ ਟਾਇਰ ਆ, ਸੋਹਣੀ ਗੱਲਬਾਤ ਆ, ਅਲਾਏ ਲੱਗੇ ਵੇ ਆ। ਜਗਸੀਰ ਵੀਰੇ, ਰੰਗ ਪੇਂਟ ਦੀ ਕਿਵੇਂ ਆ ਗੱਡੀ?
ਓਰੀਜਨਲ ਆ ਗੱਡੀ, ਵਧੀਆ।
ਓਰੀਜਨਲ ਆ ਜੀ?
ਹਾਂ,
ਕੋਈ ਮਾੜੀ ਮੋਟੀ ਹਲਕੀ ਫੁਲਕੀ ਟਚਿੰਗ ਵਗੈਰਾ?
ਹਲਕੀ ਫੁਲਕੀ ਮੜਕੀ ਮਾੜੀ ਮੋਟੀ।
ਲੈ ਵੀ ਮਾੜੀ ਮੋਟੀ ਟਚਿੰਗ ਆ ਬਾਈ ਕਹਿੰਦਾ, ਸੀਸੇ ਵਗੈਰਾ ਸਾਰੇ ਨਾਲ ਦੇ ਆ। ਬਾਈ ਕੋਲੇ ਚੰਗੀਆਂ ਗੱਡੀਆਂ ਹੀ ਹੁੰਦੀਆਂ, ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਤੇ ਕੰਮ ਆ।
ਸਾਰਾ ਕੁਛ ਨਾਲ ਦਾ।
ਪੂਰੀ ਐਨ ਓਕੇ ਗੱਲਬਾਤ ਹੁੰਦੀ ਹੈ ਗੱਡੀਆਂ ਦੇ ਵਿੱਚ, ਕੋਈ ਮਾੜੀ ਗੱਡੀ ਦੇ ਉੱਪਰ ਕੰਮ ਨਹੀਂ ਕਰਦਾ ਬਾਈ। ਲੈ ਵੀ ਸੈਂਟਰ ਲੌਕਿੰਗ ਵਾਲੀ ਚਾਬੀ ਆ ਬਾਈ ਜੀ ਗੱਡੀ ਦੇ ਨਾਲ?
ਹਾਂ ਹਾਂ, ਸੈਂਟਰਲ ਦੋਨੇ ਚਾਬੀਆਂ, ਸਾਰਾ ਕੁਛ।
ਦੋਨੇ ਚਾਬੀਆਂ ਨਾਲ ਆ ਬਾਈ। ਫਸਟ ਓਨਰ ਗੱਡੀ ਆ, V D I optional ਆ। ਲੈ ਵੀ ਮਰਾ ਦੀ ਕਰਾਂ ਨਿਗਾ ਸੀਟ ਕਵਰ, ਇੰਟੀਰੀਅਰ ਤੇ ਮਰਾਈ ਕਰਾਂ ਨਿਗਾ। ਇੰਟੀਰੀਅਰ ਬਹੁਤ ਸੋਹਣਾ ਤੇ ਸਾਫ਼ ਸੁਥਰਾ ਹੈਗਾਗਾ। ਪਹਿਲੇ ਨਾਂ ਦੀ ਆ, V D I ਆ, ਸੀਟ ਕਵਰ ਪੂਰੇ ਸੋਹਣੇ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਸਾਫ਼ ਸੁਥਰੀ ਗੱਡੀ ਆ। ਤੇ ਬਾਈ ਜੀ ਰੇਟ ਜਿਹੜਾ ਜਗਸੀਰ ਵੀਰੇ ਜਾਇਜ਼ ਆ ਗੱਡੀ ਦਾ? ਡੀਜ਼ਲ ਦੀ ਆ ਨਹੀਂ ਜੀ?
ਡੀਜ਼ਲ।
ਡੀਜ਼ਲ ਦੀ ਗੱਡੀ ਆ। ਰੇਟ ਜਿਹੜਾ ਜਗਸੀਰ ਬਾਈ ਜਾਇਜ਼ ਆ ਜਮਾ?
ਪੰਜ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ ਹੈ ਜੀ।
ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਦੇ ਦਿਆਂਗੇ ਆਪਾਂ।
ਨੈਟ ਜਮਾ।
ਹਾਂ,
ਤਾਂ ਵੀ ਦਰਸ਼ਕ ਵੀਰੋ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ, ਪਹਿਲੇ ਨਾਂ ਦੀ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, V D I ਹੈ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਕੰਚ ਵਰਗੀ ਗੱਡੀ ਜਿਹੜੀ ਕਹਿੰਦੇ ਆਪਾਂ। ਜਗਸੀਰ ਬਾਈ ਕੋਲ ਸੋਹਣੀਆਂ ਗੱਡੀਆਂ ਹੁੰਦੀਆਂ, ਸਾਫ਼ ਸੁਥਰਾ ਕੰਮ ਹੈਗਾ, ਲੱਗੀ ਵੱਜੀ ਦੀ ਜ਼ਿੰਮੇਵਾਰੀ ਹੁੰਦੀ ਹੈ, ਲੱਗੀ ਵੱਜੀ ਗੱਡੀ ਕੋਈ ਨਹੀਂ ਹੁੰਦੀਗੀ। ਪਹਿਲੇ ਨਾਂ ਦੀ ਹੈਗੀ। ਜਿਹੜੀ ਗੱਡੀ ਛੱਡਣੀ ਹੈ, ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਹੈ,
ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਆ, ਪੰਜ ਲੱਖ ਪੈਂਹਠ ਹਜ਼ਾਰ ਦੀ ਛੱਡ।
ਲੈ ਵੀ ਨੈਟ ਪੰਜ ਲੱਖ ਪੈਂਹਠ ਹਜ਼ਾਰ ਦੀ ਗੱਡੀ ਤੁਹਾਨੂੰ ਮਿਲ ਜੂਗੀ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਜਿਨ੍ਹਾਂ ਨੇ ਗੱਡੀ ਖਰੀਦਣੀ ਹੈ ਉਹੀ ਸੰਪਰਕ ਕਰਨ। ਮੇਰਾ ਵੀ ਪੇਜ ਨੂੰ ਕਰ ਲਿਓ ਫੋਲੋ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੇ ਬਾਈ ਜੀ ਆਜੋ ਬਾਈ ਹੁਣ ਆਪਣੇ ਨੰਬਰ ਸਕਰੀਨ ਤੇ ਛੱਡ ਦਿਆਂਗੇ। ਧੰਨਵਾਦ।